AWAZ-E-KHALAK channel ਤੇ ਸਮੁੱਚੇ ਅਧਿਆਪਕਾਂ ਦਾ, ਸੱਚ ਦੇ ਪਾਂਧੀਆਂ ਦਾ ਅਤੇ ਇਨਸਾਫ ਪਸੰਦ ਜੁਝਾਰੂਆਂ ਦਾ ਪੁਰਜੋਰ ਸਵਾਗਤ। ਅਧਿਆਪਕ ਜਗਤ ਨੂੰ ਅਧਿਆਪਕ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਅਧਿਆਪਕ ਦਿਵਸ ਜਿਹੜਾ ਕਿ ਅੱਜ ਹੜ੍ਹਾਂ ਕਰਕੇ ਸਮੁੱਚਾ ਅਧਿਆਪਕ ਵਰਗ ਨਹੀਂ ਮਨਾ ਰਿਹਾ, ਪਰ ਫੇਰ ਵੀ ਇਸ ਅਧਿਆਪਕ ਦਿਵਸ 'ਤੇ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ। ਅਧਿਆਪਕ ਦਿਵਸ ਹਮੇਸ਼ਾ ਮਨਾਇਆ ਜਾਂਦਾ ਹੈ ਡਾਕਟਰ ਰਾਧਾ ਕ੍ਰਿਸ਼ਨਨ ਦੇ ਜਨਮ ਦਿਹਾੜੇ 'ਤੇ, ਪੰਜ ਸਤੰਬਰ ਵਾਲੇ ਦਿਨ, ਅਤੇ ਉਹਨਾਂ ਦੇ ਕੰਮ ਦੀ ਪ੍ਰਸ਼ੰਸਾ ਕੀਤੀ ਜਾਂਦੀ ਆ। ਸਾਡੇ ਇੱਕ ਕੁਦਰਤੀ ਇੱਕ ਫਿਤਰਤ ਬਣ ਚੁੱਕੀ ਆ ਵੀ ਅਸੀਂ ਕਦੇ ਵੀ ਸੱਚਾਈ ਦੀ ਤਹਿ ਤੱਕ ਜਾਣਨ ਦੀ ਜਾਣ ਦੀ ਕੋਸ਼ਿਸ਼ ਨਹੀਂ ਕਰਦੇ। ਜੋ ਸਾਨੂੰ ਪੋਲੀਟੀਸ਼ੀਅਨ, ਜੋ ਸਾਨੂੰ ਰਾਜਸੀ ਲੋਕ ਥਾਲੀ 'ਚ ਪਰੋਸ ਕੇ ਉੱਤੇ ਨੀਤੀਆਂ ਬਣਾ ਕੇ ਆਪਣੇ ਹਿਸਾਬ ਦੇ ਨਾਲ ਆਪਣੀ ਸੱਤਾ ਨੂੰ ਕਾਇਮ ਕਰਨ ਰੱਖਣ ਲਈ ਰੱਖਣ ਦੇ ਲਈ ਸਾਨੂੰ ਸੌਂਪ ਦਿੰਦੇ ਹਾਂ, ਅਸੀਂ ਉਹਦੇ ਹੀ ਸੋਹਲੇ ਹਮੇਸ਼ਾ ਗਾਉਂਦੇ ਰਹਿੰਦੇ ਹਾਂ। ਅਸਲੀ ਅਧਿਆਪਕ ਉਹ ਹੁੰਦਾ ਜਿਹੜਾ ਸੱਚ ਤੋਂ ਜਾਣੂ ਕਰਾਵੇ ਆਪਣੇ ਬੱਚਿਆਂ ਨੂੰ, ਆਪਣੇ ਸਟੂਡੈਂਟਸ ਨੂੰ, ਅਤੇ ਜਿਹੜਾ ਸਮਾਜ ਦੀਆਂ ਬੁਰਾਈਆਂ ਦੇ ਖਿਲਾਫ ਲੜੇ ਅਤੇ ਜਾਗਰੂਕ ਕਰੇ, ਸਰਕਾਰ ਦੀਆਂ ਵਧੀਕੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰੇ, ਉਹੀ ਅਸਲੀ ਅਧਿਆਪਕ ਆ। ਅਤੇ ਜੇਕਰ ਕੇਵਲ ਕਿੱਤੇ ਦੇ ਲਈ, ਆਪਣੀਆਂ ਤਨਖਾਹਾਂ ਦੇ ਲਈ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ, ਆਪਣੇ ਪੀਰੀਅਡ ਲਾਉਂਦੇ ਹਾਂ, ਬੱਚਿਆਂ ਨੂੰ ਪੜ੍ਹਾਉਂਦੇ ਹਾਂ ਅਤੇ ਉਸ ਤੋਂ ਬਾਅਦ ਸਕੂਲ ਦੀ ਘੰਟੀ ਵੱਜ ਜਾਂਦੀ ਆ ਪੂਰੇ ਸਮੇਂ ਦੀ, ਤਾਂ ਅਸੀਂ ਘਰ ਨੂੰ ਚਲੇ ਜਾਂਦੇ ਹਾਂ। ਅਗਲਾ ਅਗਲੇ ਦਿਨ ਸਾਡੀ ਰੂਟੀਨ ਉਹੀ ਹੁੰਦੀ ਆ, ਤਾਂ ਇਹ ਇੱਕ ਕੇਵਲ ਕਿੱਤਾ ਬਣ ਕੇ ਰਹਿ ਜਾਂਦਾ, ਅਧਿਆਪਕ ਨਹੀਂ। ਅਧਿਆਪਕ ਜਿਹਨੂੰ ਪੁਰਾਣੇ ਸਮਿਆਂ ਦੇ ਵਿੱਚ ਗੁਰੂ ਵੀ ਕਿਹਾ ਜਾਂਦਾ ਸੀਗਾ, ਜਿਹਨੂੰ ਰਾਜੇ ਮਹਾਰਾਜੇ ਵੀ ਮੱਥਾ ਟੇਕਦੇ ਸੀਗੇ, ਜਿਹਦਾ ਰਾਜੇ ਮਹਾਰਾਜਿਆਂ ਦਾ ਤਿਲਕ ਵੀ ਗੁਰੂਆਂ ਤੋਂ ਕਰਵਾਇਆ ਜਾਂਦਾ ਸੀਗਾ, ਗੁਰੂ ਕੁੱਲ ਬਣੇ ਹੋਏ ਸੀਗੇ, ਕਿਉਂਕਿ ਗੁਰੂ ਹੀ ਉਹਨਾਂ ਨੂੰ ਦੱਸਦੇ ਸੀਗੇ ਰਾਜ ਭਾਗ ਬਾਰੇ, ਰਾਜਨੀਤੀਆਂ ਬਾਰੇ ਅਤੇ ਯੁੱਧ ਕਲਾ ਬਾਰੇ ਸਾਰਾ ਕੁਝ ਸੰਪੂਰਨਤਾ ਦਾ ਗਿਆਨ ਦਿੰਦੇ ਸੀਗੇ ਰਾਜਿਆਂ ਨੂੰ, ਤਾਂ ਹੀ ਉਹਨਾਂ ਨੂੰ ਗੁਰੂ ਮੰਨਿਆ ਜਾਂਦਾ ਸੀਗਾ।
ਅਤੇ ਸਮਾਜ ਦੀ ਵਿਰੋਧਤਾ ਦੀਆਂ ਜਿਹੜੀਆਂ ਬੁਰਾਈਆਂ, ਉਹਨਾਂ ਨੂੰ ਖਤਮ ਕਰਨ ਦੇ ਲਈ ਵੀ ਉਹ ਸਲਾਹ ਦਿੰਦੇ ਸੀਗੇ ਅਤੇ ਸਮੇਂ-ਸਮੇਂ 'ਤੇ ਸਰਕਾਰਾਂ ਨੂੰ ਉਹਨਾਂ ਦੀਆਂ ਪਰਜਾ ਦੇ ਆਏ ਹੋਏ ਦੁੱਖ ਤਕਲੀਫਾਂ ਬਾਰੇ ਵੀ ਜਾਣੂ ਕਰਾਉਂਦੇ ਸੀਗੇ ਅਤੇ ਕੇਵਲ ਆਪਣੀਆਂ ਤਨਖਾਹਾਂ ਤੱਕ ਸੀਮਿਤ ਨਹੀਂ ਰਹਿੰਦੇ ਸੀਗੇ। ਇਹ ਠੀਕ ਆ, ਪਰਿਵਾਰ ਚਲਾਉਣ ਦੇ ਲਈ ਤਨਖਾਹਾਂ ਬਹੁਤ ਜ਼ਰੂਰੀ ਹੈ, ਪਰ ਅਧਿਆਪਕ ਦਾ ਜਿਹੜਾ ਅਸਲੀ ਮੋਟਿਵ ਆ, ਉਹ ਕੁਝ ਹੋਰ ਆ। ਡਾਕਟਰ ਰਾਧਾ ਕ੍ਰਿਸ਼ਨਨ ਦੇ ਬਾਰੇ ਮੈਂ ਜ਼ਰੂਰ ਗੱਲ ਕਰਨੀ ਚਾਹਾਂਗਾ, ਕਿਉਂਕਿ ਡਾਕਟਰ ਰਾਧਾ ਕ੍ਰਿਸ਼ਨ ਨੇ ਇੱਕ ਜਿਹੜੀ ਕਿਤਾਬ ਲਿਖੀ ਸੀ, ਜਿਹਦੇ ਬਹੁਤ ਵੱਡਾ ਤਹਿਲਕਾ ਮਚਾਇਆ, ਇੰਡੀਅਨ ਫਿਲਾਸਫੀ ਆਫ ਐਜੂਕੇਸ਼ਨ, ਅਤੇ ਜਿਹਦੇ ਨਾਲ ਉਹਨਾਂ ਨੂੰ ਡਾਕਟਰ ਦੀ ਉਪਾਧੀ ਵੀ ਮਿਲੀ। ਉਹਦਾ ਇੱਕ ਬਹੁਤ ਵੱਡਾ ਉਸ ਕਿਤਾਬ ਦੇ ਬਾਰੇ ਵਿਵਾਦ ਉੱਠਿਆ। ਤੁਸੀਂ ਗੂਗਲ 'ਤੇ ਜਾ ਕੇ ਵੀ ਸਰਚ ਕਰ ਸਕਦੇ ਹੋ। ਇੱਕ ਹੋਰ P H D research scholar ਵਿਦਿਆਰਥੀ ਸੀ ਜਾਦੂਨਾਥ ਸਿਨਹਾ, ਜਿਹੜਾ ਕਿ ਮੇਰਠ ਦੇ ਵਿੱਚ ਕਾਲਜ ਦੇ ਵਿੱਚ ਲੈਕਚਰਰ ਵੀ ਰਿਹਾ। ਉਸ ਸ਼ਖਸ ਨੇ ਡਾਕਟਰ ਰਾਧਾ ਕ੍ਰਿਸ਼ਨ 'ਤੇ ਦੋਸ਼ ਲਾਇਆ ਸੀਗਾ ਵੀ ਉਹਨੇ ਉਹਦਾ ਥੀਸਿਸ ਦੇ ਦੋ ਵੋਲੀਅਮ ਚੋਰੀ ਕਰਕੇ ਆਪਣੇ ਕਿਤਾਬ ਦੇ ਵਿੱਚ ਛਪਾ ਲਏ ਹਨ ਇਨ ਬਿਨ। ਉਹ ਕਹਿੰਦਾ ਵੀ ਉਹਨੇ ਇੱਕ ਥੀਸਿਸ ਲਿਖਿਆ ਸੀਗਾ Indian Psychology of Perception volume one and the volume two, ਅਤੇ ਉਹਨੂੰ ਉਸਨੇ ਸਬਮਿਟ ਕੀਤਾ ਸੀਗਾ ਕੈਲਕੱਤਾ ਯੂਨੀਵਰਸਿਟੀ ਦੇ ਵਿੱਚ, ਅਤੇ ਇਹਦਾ ਵੋਲੀਅਮ ਵਨ ਅਤੇ ਟੂ ਥੀਸਸ ਇਨ ਉੱਨੀ ਸੌ ਬਾਈ ਐਂਡ ਵੋਲੀਅਮ ਟੂ ਇਨ ਉੱਨੀ ਸੌ ਤੇਈ, ਅਤੇ ਇਹਦੀ ਪੂਰਨ ਜਿਹੜੀ ਨਕਲ ਉਹ ਹੋ ਗਈ। ਉਹ ਕਹਿੰਦਾ ਵੀ ਜਿਹੜੀ ਇੰਡੀਅਨ ਫਿਲਾਸਫੀ ਆਫ ਐਜੂਕੇਸ਼ਨ ਆ, ਉਹਦੇ ਵਿੱਚ ਜਿਹੜੀ ਸਾਰੀ ਨਕਲ ਆ, ਉਹ ਇਹਨਾਂ ਦੋ ਵੋਲੀਅਮ 'ਚ ਵੀ ਕੀਤੀ ਗਈ ਆ, ਅਤੇ ਅਦਾਲਤ ਦੇ ਵਿੱਚ ਵੀ ਕੇਸ ਚਲਿਆ ਗਿਆ ਸੀਗਾ। ਕਾਫੀ ਵਾਦ ਵਿਵਾਦ ਹੋਇਆ ਸੀਗਾ, ਪਰ ਡਾਕਟਰ ਰਾਧਾ ਕ੍ਰਿਸ਼ਨ ਦੇ ਆਪਣੇ ਉਸ ਸਮੇਂ ਵੱਡੇ ਵੱਡੇ ਲੀਡਰਾਂ ਨਾਲ ਕੰਟੈਕਟ ਸੀਗੇ। ਡਾਕਟਰ ਸ਼ਿਆਮਾ ਮੁਖਰਜੀ ਨੇ ਵੀ ਉਹਨਾਂ ਦੀ ਮਦਦ ਕੀਤੀ ਸੀਗੀ ਅਤੇ ਬਾਹਰ ਫਿਰ ਮੀਡੀਏਸ਼ਨ ਰਾਹੀਂ, ਵਿਚੋਲਗਿਰੀ ਰਾਹੀਂ ਇਹ ਜਿਹੜਾ ਮਸਲਾ ਇਹ ਠੰਡਾ ਹੋ ਗਿਆ ਸੀਗਾ। ਕੀ ਆਪਸ ਦੇ ਵਿੱਚ ਕੀ ਹੋਇਆ, ਕੀ ਨਹੀਂ ਹੋਇਆ, ਪਰ ਇਹ ਡਾਕਟਰ ਰਾਧਾ ਕ੍ਰਿਸ਼ਨਨ ਦੇ ਬਾਰੇ ਉਸ ਸਮੇਂ ਬਹੁਤ ਵੱਡਾ ਵਿਵਾਦ ਉੱਠਿਆ ਸੀਗਾ। ਅਤੇ ਦੂਜਾ ਜੋਤੀ ਬਾਈ ਜੋਤੀ ਰਾਓ ਫੂਲੇਕੇ, ਜਿਹੜੇ ਜਿਨ੍ਹਾਂ ਨੂੰ ਮਹਾਤਮਾ ਦੇ ਤੌਰ 'ਤੇ ਵੀ ਯਾਦ ਕੀਤਾ ਜਾਂਦਾ ਹੈ ਮਹਾਰਾਸ਼ਟਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਵੱਡੀਆਂ ਵੱਡੀਆਂ ਕਿਤਾਬਾਂ ਲਿਖੀਆਂ, ਬਹੁਤ ਸਮਾਜਿਕ ਬੁਰਾਈਆਂ ਦੀਆਂ, ਬਾਲ ਵਿਵਾਹ 'ਤੇ, ਸਤੀ ਪ੍ਰਥਾ 'ਤੇ ਅਤੇ ਛੂਤ ਅਛੂਤ 'ਤੇ ਉਹਨਾਂ ਨੇ ਬਹੁਤ ਲੋਕਾਂ ਨੂੰ ਜਾਗਰੂਕ ਕੀਤਾ ਅਤੇ ਉਹਨਾਂ ਦੀਆਂ ਕਿਤਾਬਾਂ ਨੂੰ ਫੋਲੋ ਡਾਕਟਰ ਭੀਮ ਰਾਓ ਅੰਬੇਦਕਰ ਨੇ ਵੀ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਨਾਂ ਦੀ ਧਰਮ ਪਤਨੀ ਦਾ ਨਾਂ ਸੀ ਸਵਿਤਰੀ ਬਾਈ ਫੂਲੇ। ਸਵਿਤਰੀ ਬਾਈ ਫੂਲੇ, ਜਿਨ੍ਹਾਂ ਦਾ ਜਨਮ ਹੋਇਆ ਸੀਗਾ ਤਿੰਨ ਜਨਵਰੀ ਅਠਾਰਾਂ ਸੌ ਇਕੱਤੀ ਨੂੰ ਅਤੇ ਉਹ ਅਠਾਰਾਂ ਸੌ ਸਤਾਨਵੇਂ ਤੱਕ ਇਸ ਫਾਨੀ ਦੁਨੀਆ ਦੇ ਵਿੱਚ ਰਹੇ। ਪਹਿਲਾ ਕੁੜੀਆਂ ਦਾ ਸਕੂਲ ਖੋਲ੍ਹਣ ਦਾ ਕ੍ਰੈਡਿਟ ਜਾਂਦਾ ਹੈ ਸਵਿਤਰੀ ਬਾਈ ਫੂਲੇ ਕੋਲ ਨੂੰ। ਉਸ ਸਮੇਂ ਕੁੜੀਆਂ ਨੂੰ ਪੜ੍ਹਾਉਣ ਦੇ ਉੱਤੇ ਸਮਾਜ ਬਹੁਤ ਜ਼ਿਆਦਾ ਇਤਰਾਜ਼ ਕਰਦਾ ਸੀਗਾ। ਜਦੋਂ ਇਸ ਇਨਕਲਾਬੀ ਅਧਿਆਪਕਾ ਨੇ ਕੁੜੀਆਂ ਦੇ ਲਈ ਸਕੂਲ ਖੋਲ੍ਹਿਆ ਤਾਂ ਇਹਦੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਵਿਰੋਧਤਾ ਹੋਈ। ਇਤਿਹਾਸਕਾਰ ਲਿਖਦੇ ਆ ਸਮਕਾਲੀ ਵੀ ਉਹ ਹਮੇਸ਼ਾ ਦੋ ਸਾੜੀਆਂ, ਇੱਕ ਸਾੜੀ ਆਪਣੇ ਬੈਗ ਦੇ ਵਿੱਚ, ਆਪਣੇ ਹੱਥ ਦੇ ਵਿੱਚ ਰੱਖਦੀ ਸੀ, ਕਿਉਂਕਿ ਉਹ 'ਤੇ ਚਿੱਕੜ ਵੀ ਸਿੱਟਿਆ ਗਿਆ। ਉਦੋਂ ਕੋਸ਼ਿਸ਼ ਕੀਤੀ ਗਈ ਵੀ ਇਹ ਸਕੂਲ 'ਚ ਨਾ ਜਾਵੇ, ਜੇ ਇਹ ਸਕੂਲ 'ਚ ਨਾ ਜਾਵੇ ਤਾਂ ਜਿਹੜੀਆਂ ਬੱਚੀਆਂ ਨਹੀਂ ਪੜ੍ਹਨਗੀਆਂ, ਕਿਉਂਕਿ ਸਮਾਜ ਦੇ ਠੇਕੇਦਾਰ ਨਹੀਂ ਚਾਹੁੰਦੇ ਸੀਗੇ ਵੀ ਉਹਨਾਂ ਦੀਆਂ ਬੱਚੀਆਂ ਪੜ੍ਹਨ, ਉਹ ਜਾਗਰੂਕ ਹੋਣ, ਉਹ ਸਤੀ ਪ੍ਰਥਾ ਦੇ ਵਿਰੁੱਧ, ਬਾਲ ਵਿਵਾਹ ਦੇ ਵਿਰੁੱਧ ਅਤੇ ਉਹਨਾਂ ਦੇ ਹੋ ਰਹੀਆਂ ਧੱਕੇਸ਼ਾਹੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰ ਸਕਣ। ਪਰ ਸਵਿਤਰੀ ਬਾਈ ਫੂਲੇਕੇ ਨੇ ਇਹ ਭਰਮ ਤੋੜਿਆ। ਉਹਨੇ ਪੂਰੀਆਂ ਕਠਿਨਾਈਆਂ ਬਰਦਾਸ਼ਤ ਕੀਤੀਆਂ ਅਤੇ ਪਰ ਪਿੱਛੇ ਨਹੀਂ ਹਟੀ। ਅਤੇ ਪਹਿਲੀ ਮਹਿਲਾ ਟੀਚਰ ਜਿਹਨੂੰ ਅਸੀਂ ਭੁਲਾ ਤਾ ਸਾਡੇ ਰਾਜਸੀ ਲੋਕਾਂ ਨੇ, ਕਿਉਂਕਿ ਉਹਦਾ ਸੰਬੰਧ ਕਿਸੇ ਰਾਜਸੀ ਪਰਿਵਾਰ ਨਾਲ, ਰਾਜਸੀ ਲੋਕਾਂ ਨਾਲ ਨਹੀਂ ਸੀਗਾ। ਅੱਜ ਅਧਿਆਪਕ ਦਿਵਸ 'ਤੇ ਉਹਨੂੰ ਯਾਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਉਹ ਸੀ ਅਧਿਆਪਕ ਜਿਹਨੇ ਸਮਾਜ ਦੀਆਂ ਬੁਰਾਈਆਂ ਦੇ ਖਿਲਾਫ ਲੜਾਈ ਲੜੀ, ਜਿਹਨੇ ਲੋਕਾਂ ਨੂੰ ਜਗਾਉਣ ਦੇ ਲਈ ਲੜਾਈ ਲੜੀ। ਸੋ ਅੱਜ ਦੇ ਦਿਨ ਸਮੁੱਚੇ ਅਧਿਆਪਕ ਵਰਗ ਨੂੰ, ਜਿੱਥੇ ਉਹਨੂੰ ਅਧਿਆਪਕ ਦਿਵਸ 'ਤੇ ਜਦੋਂ ਅਸੀਂ ਗੱਲ ਕਰਦੇ ਹਾਂ, ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਹਾਂ, ਖਾਸ ਤੌਰ 'ਤੇ ਮਾਨਤਾ ਅਤੇ ਸਹਾਇਤਾ ਪ੍ਰਾਪਤ ਸਕੂਲ, ਜਿਨ੍ਹਾਂ ਨੂੰ ਕਿ ਪੰਜ ਪੰਜ ਛੇ ਛੇ ਮਹੀਨੇ ਤੋਂ ਤਨਖਾਹ ਵੀ ਨਹੀਂ ਮਿਲੀ, ਅਤੇ ਅੱਜ ਵੱਡੇ ਵੱਡੇ ਲੀਡਰ ਦੇ ਦੁਹਾਈਆਂ ਦੇ ਰਹੇ ਹੋਣੇ ਅਧਿਆਪਕ ਦਿਵਸ ਦੀਆਂ, ਕਿਤੇ ਨਾ ਕਿਤੋਂ ਹੜ੍ਹਾਂ ਤੋਂ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਕੇ ਵੀ ਸੰਦੇਸ਼ ਦੇ ਰਹੇ ਹੋਣੇ, ਪ੍ਰਧਾਨ ਮੰਤਰੀ ਤੱਕ ਦੇ ਸੰਦੇਸ਼ ਆ ਰਹੇ ਹੋਣੇ, ਪਰ ਉਹ ਇਹਨਾਂ ਘੱਟ ਗਿਣਤੀ ਸਹਾਇਤਾ ਪ੍ਰਾਪਤ ਸਕੂਲਾਂ ਨੂੰ, ਗੌਰਮੈਂਟ aided ਸਕੂਲਾਂ ਨੂੰ ਭੁੱਲ ਚੁੱਕੇ ਆ। ਲੰਮੇ ਸਮੇਂ ਤੋਂ ਸਰਕਾਰਾਂ ਇਹਨਾਂ ਸਕੂਲਾਂ ਨੂੰ ਬੰਦ ਕਰਨ ਵੱਲ ਤੁਰੀਆਂ ਹੋਈਆਂ। ਅਧਿਆਪਕਾਂ ਦੀ ਕਮੀ ਤਾਂ ਇਹਨਾਂ ਸਕੂਲਾਂ ਦੇ ਵਿੱਚ ਹੋ ਹੀ ਗਈ, ਅਤੇ ਦੂਜੇ ਪਾਸੇ ਇਹਨਾਂ ਸਕੂਲਾਂ ਦੀਆਂ ਮੈਨੇਜਮੈਂਟਾਂ ਵੀ ਇਹਨਾਂ ਦਾ ਗਲਾ ਘੁੱਟਣ ਨੂੰ ਫਿਰਦੀਆਂ। ਸਰਕਾਰ ਜੇ ਸਿੰਸੀਅਰ ਹੋਵੇ ਤਾਂ ਸਰਕਾਰ ਜਿੱਥੇ ਸਰਕਾਰੀ ਤੰਤਰ ਨੂੰ ਸਹੀ ਕਰੇ ਇਹਨਾਂ ਸਕੂਲਾਂ ਪ੍ਰਤੀ, ਉੱਥੇ ਮੈਨੇਜਮੈਂਟਾਂ ਨੂੰ ਵੀ ਹੱਥ ਪਾਵੇ, ਕਿਉਂਕਿ ਮੈਨੇਜਮੈਂਟਾਂ ਇੰਨੀਆਂ ਬਾਗੀ ਹੋਈ ਫਿਰਦੀਆਂ, ਉਹ ਸੋਚਦੀਆਂ ਵੀ ਸਾਰੀ ਡਿਊਟੀ ਸਰਕਾਰਾਂ ਦੀ ਹੈ, ਜਦੋਂ ਕਿ ਜਿਹੜੀਆਂ ਮੈਨੇਜਮੈਂਟਾਂ ਪਹਿਲੇ ਛੇ ਮਹੀਨੇ ਐਕਟ ਦੇ ਅਨੁਸਾਰ ਤਨਖਾਹ ਦੇਣਾ ਉਹਨਾਂ ਦਾ ਫਰਜ਼ ਬਣਦਾ ਅਤੇ ਬਕਾਇਦਾ ਡਿਪਾਰਟਮੈਂਟ ਨੇ ਚਿੱਠੀਆਂ ਵੀ ਕੱਢੀਆਂ ਵੀਆਂ। ਪਰ ਇਹ ਜਿਹੜੀਆਂ ਮੈਨੇਜਮੈਂਟ ਹੈ, ਜਿਹੜੀਆਂ ਆਪਣੇ ਹੱਕਾਂ ਪ੍ਰਤੀ ਕਦੇ ਸੁਚੇਤ ਨਹੀਂ ਰਹੀਆਂ ਅਤੇ ਅਧਿਆਪਕ ਵਰਗ ਇਹਨਾਂ ਦੇ ਹੱਕਾਂ ਲਈ ਲੜਦਾ ਰਿਹਾ, ਇਹ ਹੁਣ ਅਧਿਆਪਕਾਂ ਦੇ ਹੀ ਵਿਰੋਧ ਦੇ ਵਿੱਚ ਖੜ੍ਹੀਆਂ, ਕਿਉਂਕਿ ਇਹ ਚਾਹੁੰਦੇ ਆ ਵੀ ਨਵੇਂ ਅਧਿਆਪਕ ਨਾ ਆਉਣ, ਨਵੇਂ ਪੋਸਟਾਂ 'ਤੇ ਭਰਤੀ ਨਾ ਹੋਵੇ ਅਤੇ ਪੁਰਾਣਿਆਂ ਦੀ ਸੰਘੀ ਨੱਪੀ ਜਾਵੇ। ਜਿਵੇਂ ਪਿਛਲੇ ਸਮਿਆਂ ਦੇ ਵਿੱਚ ਹੀ ਪਟਿਆਲੇ ਦੇ ਇੱਕ ਸਕੂਲ ਨੇ ਗ੍ਰਾਂਟ ਇਨ ਏਡ ਬੰਦ ਕਰਾਉਣ ਦੇ ਲਈ ਟਰਾਈ ਕੀਤੀ ਸੀਗੀ। ਉਹ ਭੁੱਲ ਗਿਆ ਸੀਗਾ ਵੀ ਇੱਥੇ aided ਸਕੂਲ ਟੀਚਰ ਵੀ ਬੈਠੇ ਆ, ਜਿਹੜੇ ਕਿ ਇੱਕ ਆਪਣੇ ਆਪ ਦੇ ਵਿੱਚ ਪਾਰਟੀਆਂ ਅਤੇ ਕਦੇ ਵੀ ਕਾਨੂੰਨੀ ਤੌਰ 'ਤੇ ਇਹ ਸਟੈਪ ਆ ਜਿਹੜਾ ਉਹ ਸਿਰੇ ਨਹੀਂ ਲੱਗੇਗਾ। ਕੀ ਹੋਇਆ ਕੀ ਨਹੀਂ ਹੋਇਆ ਉਹਦੇ ਬਾਰੇ ਬਾਅਦ 'ਚ ਦੱਸਾਂਗੇ, ਪਰ ਇੱਕ ਗੱਲ ਜ਼ਰੂਰ ਆ, ਸਰਕਾਰਾਂ ਨੂੰ ਜਿੱਥੇ ਆਪਣੇ ਫਰਜ਼ ਅਦਾ ਕਰਨੇ ਚਾਹੀਦੇ ਆ, ਉੱਥੇ ਮੈਨੇਜਮੈਂਟਾਂ ਤੋਂ ਵੀ ਫਰਜ਼ ਅਦਾ ਕਰਾਉਣੇ ਚਾਹੀਦੇ ਆ। ਹੁਣ ਲੜਾਈ ਸਰਕਾਰ ਦੀ ਮੈਨੇਜਮੈਂਟਾਂ ਨਾਲ, ਮੈਨੇਜਮੈਂਟਾਂ ਦਾ ਹਿਸਾਬ ਕਿਤਾਬ ਪੁੱਛਿਆ ਜਾਂਦਾ, ਸੀ ਏ ਦਾ ਆਡਿਟ ਪੁੱਛਿਆ ਜਾਂਦਾ, ਪਰ ਤਨਖਾਹਾਂ ਟੀਚਰ ਦੀ ਰੋਕੀਆਂ ਜਾਣ, ਉਹ ਕਿੱਥੇ ਇਨਸਾਫ ਆ? ਤੁਸੀਂ ਮੈਨੇਜਮੈਂਟਾਂ ਨੂੰ ਜਿਵੇਂ ਮਰਜ਼ੀ ਟੱਕਰੋ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਅਧਿਆਪਕਾਂ ਦੀ ਸੰਘੀ ਘੁੱਟੋ। ਅਧਿਆਪਕਾਂ ਨੂੰ ਉਹਨਾਂ ਦੇ ਹੱਕ ਦਿਵਾਓ, ਉਹਨਾਂ ਦੀ ਤਨਖਾਹਾਂ ਦਿਵਾਓ ਅਤੇ ਭਾਵੇਂ ਆਪਣੀ ਛਾਣਬੀਣ ਜਾਂਚ ਪੜਤਾਲ ਜਿਵੇਂ ਮਰਜ਼ੀ ਕਰੋ, ਪਰ ਅਧਿਆਪਕ ਨੂੰ ਉਹਦੀ ਤਨਖਾਹ ਜ਼ਰੂਰ ਮਿਲਣੀ ਚਾਹੀਦੀ ਆ, ਅਧਿਆਪਕ ਨੂੰ ਉਹਦਾ ਹੱਕ ਮਿਲਣਾ ਚਾਹੀਦਾ, ਨਵੇਂ ਅਧਿਆਪਕਾਂ ਦੀ ਭਰਤੀ ਹੋਣੀ ਚਾਹੀਦੀ ਆ। ਅਤੇ ਜਿਹੜੇ ਸਾਡੇ ਕਈ ਸਾਥੀ ਸੋਚਦੇ ਸੀਗੇ ਵੀ ਸ਼ਾਇਦ ਅਸੀਂ ਸਰਕਾਰੀ ਸਕੂਲਾਂ 'ਚ ਚਲੇ ਜਾਵਾਂਗੇ, ਹੁਣ ਉੱਥੇ ਬਾਅਦ ਵੀ ਉੱਥੇ ਵੀ ਕਾਫੀ ਜ਼ਿਆਦਾ ਘੱਲੂਘਾਰਾ ਹੋਣ ਦੀ ਸੰਭਾਵਨਾ ਹੈ, ਕਿਉਂਕਿ ਸੁਪਰੀਮ ਕੋਰਟ ਦੇ ਜਿਹੜੇ ਫੈਸਲੇ ਆ ਟੈਟ ਦੇ ਬਾਰੇ, ਭਾਵੇਂ ਅਜੇ ਘੱਟ ਗਿਣਤੀ ਸਕੂਲਾਂ ਪ੍ਰਤੀ ਪੈਂਡਿੰਗ ਆ, ਪਰ ਇਹ ਸ਼ੁਰੂਆਤ ਹੀ ਮਹਾਰਾਸ਼ਟਰ ਦੇ ਮਾਨਤਾ ਅਤੇ ਸਹਾਇਤਾ ਪ੍ਰਾਪਤ ਇੰਸਟੀਟਿਊਸ਼ਨਾਂ ਤੋਂ ਹੋਈ ਆ, ਕ੍ਰਿਸਚਨ ਇੰਸਟੀਟਿਊਸ਼ਨਾਂ ਤੋਂ, ਮੁਹੰਮਡਨ ਇੰਸਟੀਟਿਊਸ਼ਨਾਂ ਤੋਂ, ਅਤੇ ਜਿਹਦੀ ਕਿ ਅਜੇ ਸੱਤ ਮੈਂਬਰੀ ਬੈਂਚ ਕੋਲ ਕੇਸ ਚਲਾ ਗਿਆ, ਉਹਦਾ ਰਿਜ਼ਲਟ ਪਤਾ ਨਹੀਂ ਕਿਆ ਨਿਕਲਣਾ ਕਿਆ ਨਹੀਂ ਨਿਕਲਣਾ, ਉਹ ਸਮਾਂ ਦੱਸੂਗਾ। ਪਰ ਅੱਜ ਦੇ ਦਿਨ ਅਧਿਆਪਕ ਵਰਗ ਨੂੰ ਯਾਦ ਕਰਨਾ ਚਾਹੀਦਾ ਉਸ ਸਵਿਤਰੀ ਬਾਈ ਫੂਲੇ ਨੂੰ, ਜਿਹਨੇ ਕਿ ਸੰਘਰਸ਼ ਦਾ ਸਮਾਜ ਸਮਾਜਿਕ ਬੁਰਾਈਆਂ ਦੇ ਖਿਲਾਫ ਇੱਕ ਬਿਗਲ, ਯੁੱਧ ਦਾ ਬਿਗਲ ਵਜਾਇਆ ਸੀਗਾ। ਅਤੇ ਇਹ ਕੰਮ ਹੁਣ ਦੇ ਅਧਿਆਪਕ ਵਰਗ ਨੂੰ ਵੀ ਕਰਨ ਦੀ ਲੋੜ ਆ। ਉਹਨੂੰ ਸਾਰੀਆਂ ਬੁਰਾਈਆਂ ਦੇ ਖਿਲਾਫ ਲੜਨ ਦੀ ਲੋੜ ਆ, ਉਹਨੂੰ ਮੈਨੇਜਮੈਂਟਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਲੜਨ ਦੀ ਲੋੜ ਆ, ਖਾਸ ਤੌਰ 'ਤੇ ਮਾਨਤਾ ਅਤੇ ਸਹਾਇਤਾ ਪ੍ਰਾਪਤ ਸਕੂਲਾਂ ਵਾਲਿਆਂ ਨੂੰ ਅਤੇ ਸਰਕਾਰੀ ਸਕੂਲਾਂ ਵਾਲਿਆਂ ਨੂੰ, ਜਿਹੜੀਆਂ ਉਹਨਾਂ 'ਤੇ ਧੱਕੇਸ਼ਾਹੀਆਂ ਹੁੰਦੀਆਂ, ਜਿਹੜਾ ਉਹਨਾਂ 'ਤੇ ਡਾਕ ਰਾਹੀਂ ਉਹਨਾਂ ਦਾ ਸਾਰਾ ਸਿਸਟਮ ਉਹਨਾਂ ਦਾ ਖਰਾਬ ਕੀਤਾ ਜਾਂਦਾ ਹੈ, ਡਾਕ 'ਚ ਉਲਝਾਇਆ ਜਾਂਦਾ ਹੈ। ਜਿਵੇਂ ਦਫ਼ਤਰਾਂ 'ਚ ਬੈਠੇ ਹੋਏ ਅਫਸਰਸ਼ਾਹੀ ਦੇ ਗੁਲਾਮ ਮੁਲਾਜ਼ਮ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਅਤੇ ਜਿਵੇਂ ਉਹਨਾਂ ਤੋਂ ਗੈਰ ਵਿੱਦਿਅਕ ਕੰਮ ਲਏ ਜਾਂਦੇ ਆ, ਇਹਨਾਂ ਬਾਰੇ ਖੜ੍ਹਨ ਦੀ ਲੋੜ ਆ ਅਤੇ ਸਮਾਜ 'ਤੇ ਹੋ ਰਹੇ ਜ਼ੁਲਮਾਂ ਦੇ ਖਿਲਾਫ। ਅਤੇ ਹੁਣ ਖੜ੍ਹਨ ਦੀ ਲੋੜ ਆ ਇਸ ਸਮੇਂ ਹੜ੍ਹਾਂ ਦੇ, ਜੋ ਹੜ੍ਹਾਂ ਦੇ ਨਾਲ ਕਹਿਰ ਵਰਤਾਇਆ ਗਿਆ ਬੰਦੇ ਦੇ ਬਣਾਏ ਹੋਏ ਡੈਮਾਂ ਦੁਆਰਾ ਅਤੇ ਬੰਦਿਆਂ ਦੀਆਂ ਗਲਤੀਆਂ ਦੁਆਰਾ, ਉਹਨਾਂ ਨਾਲ ਵੀ ਖੜ੍ਹਨ ਦੀ ਲੋੜ ਆ। ਅਤੇ ਮੈਂ ਸਾਰੇ ਅਧਿਆਪਕ ਵਰਗ ਨੂੰ ਜਿੱਥੇ ਅਧਿਆਪਕ ਦਿਵਸ ਦੀ ਵਧਾਈ ਦਿੰਦਾ, ਉੱਥੇ ਸਵਿਤਰੀ ਬਾਈ ਫੂਲੇਕੇ ਉਸ ਮਹਿਲਾ ਮਹਾਨ ਅਧਿਆਪਕ ਨੂੰ ਯਾਦ ਕਰਦਾ ਅਤੇ ਇਹ ਅਧਿਆਪਕ ਦਿਵਸ ਉਹਨਾਂ ਨੂੰ ਸਜਦਾ ਕਰਦਾ ਅਤੇ ਆਸ ਕਰਦਾ ਅਧਿਆਪਕ ਇੱਕ ਕ੍ਰਾਂਤੀ ਦੀ ਮਿਸਾਲ ਬਣ ਕੇ ਉੱਠਣਗੇ, ਇੱਕ ਐਸੀ ਮਿਸਾਲ ਜਿਹੜੀ ਕਿ ਕਿਸੇ ਸਮੇਂ ਸ਼ਹੀਦ ਭਗਤ ਸਿੰਘ ਦੇ ਵਿੱਚ ਵੀ ਉੱਠਦੀ ਸੀ, ਚੰਦਰ ਸ਼ੇਖਰ ਆਜ਼ਾਦ 'ਚ ਵੀ ਉੱਠੀ ਸੀਗੀ, ਰਾਜਗੁਰੂ ਸੁਖਦੇਵ 'ਚ ਉੱਠੀ ਸੀ, ਸ਼ਹੀਦ ਕਰਤਾਰ ਸਿੰਘ ਸਰਾਭਾ 'ਚ ਉੱਠੀ ਸੀਗੀ ਅਤੇ ਉਹਨਾਂ ਬੇਅੰਤ ਅਣਗਿਣਤ ਯੋਧਿਆਂ ਦੇ ਵਿੱਚ ਉੱਠੀ ਸੀਗੀ, ਅਤੇ ਜਿਹੜੇ ਆਜ਼ਾਦੀ ਤੋਂ ਬਾਅਦ ਵੀ ਬਹੁਤ ਸਾਰੇ ਸੰਘਰਸ਼ੀਲ ਯੋਧਿਆਂ ਉਹਨਾਂ ਦੇ ਵਿੱਚ ਵੀ ਉੱਠੀ ਸੀਗੀ, ਅਤੇ ਜਿਹੜੇ ਹਮੇਸ਼ਾ ਜ਼ੁਲਮ ਦੇ ਖਿਲਾਫ, ਚਾਹੇ ਆਪਣਿਆਂ ਵੱਲੋਂ ਹੋਵੇ ਚਾਹੇ ਬੇਗਾਨਿਆਂ ਦੇ ਵੱਲੋਂ ਹੋਵੇ, ਉਹਦੇ ਖਿਲਾਫ ਆਵਾਜ਼ ਉਠਾਉਂਦੇ ਰਹੇ ਹਾਂ ਅਤੇ ਹਮੇਸ਼ਾ ਇੱਕ ਬੰਦਾ ਹੋਣ ਦਾ ਸਬੂਤ ਦਿੰਦੇ ਰਹੇ ਹਾਂ। ਕਿਉਂਕਿ ਬੰਦੇ ਦਾ ਜਨਮ ਲੈਣਾ ਕਾਫੀ ਨਹੀਂ, ਬੰਦੇ ਦਾ ਦਿਖਣਾ ਕਾਫੀ ਨਹੀਂ, ਬੰਦੇ ਦਾ ਪਤਾ ਵੀ ਹੋਣਾ ਚਾਹੀਦਾ ਵੀ ਇਹ ਬੰਦਾ ਹੈ। ਨਹੀਂ, ਬੰਦੇ ਅਤੇ ਜਾਨਵਰਾਂ 'ਚ ਕੋਈ ਫਰਕ ਨਹੀਂ। ਅਤੇ ਮੈਂ ਸਮੁੱਚੇ ਅਧਿਆਪਕ ਵਰਗ ਨੂੰ ਆਪਣੇ ਹੱਕਾਂ ਲਈ ਜਾਗਰੂਕ ਹੋਣ ਦੇ ਲਈ ਸੱਦਾ ਦਿੰਦਾ ਅਤੇ ਸਰਕਾਰਾਂ ਨੂੰ ਇਹ ਉਹਨਾਂ ਵੱਲੋਂ ਇਹ ਵੀ ਕਹਿਣਾ ਚਾਹੁੰਦਾ ਵੀ ਆਪਣੇ ਧੱਕੇਸ਼ਾਹੀਆਂ ਨੂੰ ਕੰਟਰੋਲ ਕਰੋ, ਮਾਨਤਾ ਅਤੇ ਸਹਾਇਤਾ ਪ੍ਰਾਪਤ ਸਕੂਲਾਂ ਦੇ ਬਣਦੇ ਹੱਕ ਦਵਾਓ, ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਦਵਾਓ, ਚਾਹੇ ਮੈਨੇਜਮੈਂਟਾਂ ਤੋਂ ਦਵਾਓ, ਚਾਹੇ ਆਪ ਦਿਓ, ਪਰ ਉਹਨਾਂ ਨੂੰ ਤਨਖਾਹ ਜ਼ਰੂਰ ਮਿਲਣੀ ਚਾਹੀਦੀ ਆ, ਕਿਉਂਕਿ ਇਹ ਮੁਲਾਜ਼ਮ ਦੋ ਦੋ ਕਿਸਮ ਦੇ ਮਾਲਕਾਂ ਦੀ ਲੜਾਈ ਦੇ ਵਿੱਚ ਪਿਸ ਰਹੇ ਆ, ਇੱਕ ਮੈਨੇਜਮੈਂਟ, ਇੱਕ ਸਰਕਾਰ, ਅਤੇ ਇਹਨਾਂ ਨੂੰ ਇਹ ਤੋਂ ਬਾਹਰ ਨਿਕਲਣ ਦੀ ਲੋੜ ਆ। ਅਤੇ ਮੈਨੂੰ ਆਸ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ, ਜਿਹੜਾ ਕਿ ਸੱਚ ਦੀ ਆਵਾਜ਼ ਪੂਰੀ ਤਰ੍ਹਾਂ ਨਾਲ ਦੁਨੀਆ ਦੇ ਵਿੱਚ ਪਹੁੰਚਾ ਰਿਹਾ, ਸਾਰੇ ਸਮੁੱਚੇ ਸਮਾਜ ਨੂੰ, ਸਮੁੱਚੇ ਅਧਿਆਪਕ ਵਰਗ ਨੂੰ ਜਗਾ ਰਿਹਾ, ਉਹਨੂੰ ਸਬਸਕ੍ਰਾਈਬ ਵੀ ਕਰੋਗੇ ਅਤੇ ਦੂਜਿਆਂ ਨੂੰ ਵੀ ਸਬਸਕ੍ਰਾਈਬ ਕਰਨ ਲਈ ਕਹੋਗੇ। ਇਹਨਾਂ ਸ਼ਬਦਾਂ ਦੇ ਨਾਲ ਲੈਨਾ ਤੁਹਾਡੇ ਤੋਂ ਇਜਾਜ਼ਤ। ਸ਼ੱਬਾ ਖੈਰ, ਧੰਨਵਾਦ, ਅਲਵਿਦਾ, ਸਤਿ ਸ੍ਰੀ ਅਕਾਲ।